तिलक की करो तैयारी, आ रहे हैं।
होता है अंजाम, बुरे काम का बुरा यहाँ पर होता है अंजाम। पूरा भारत मिलकर के बोलेगा जय श्री राम, जय सिया राम, जय सिया राम, जय सिया राम, जय जय राम।
ओ जब तक काम हो ना पूरा, जब तक काम हो ना पूरा, पिया नहीं।
बोलो श्री राम जय राम जय जय राम, जय राम। बोलो श्री ਰਾਮ ਜੈ ਰਾਮ ਜੈ ਜੈ ਰਾਮ। ਬੋਲੋ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਬੋਲੋ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਬੋਲੋ ਸ਼੍ਰੀ ਰਾਮ ਜੈ ਰਾਮ ਜੈ ਜੈ ਰਾਮ। ਦਾਸ ਤੇਰੀ ਸ਼ਰਣੀ ਆਇਆ ਹੈ, ਦਾਸ ਤੇਰੀ।
एक बार देखे जी ना भरेगा, 100 बार देखो फिर जी करेगा। व्याकुल बड़े कब से खड़े हैं, दर्शन के प्यासे सब नर नारी, राम जी की निकली न्यारी न्यारी। राम लंका को जीता। तब तब जय आए, तब तब जय आए, जब जब
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ ਜੀ। ਮੈਂ ਰਕੇਸ਼ ਕੁਮਾਰ ਤੁਲੀ, ਜ਼ਿਲ੍ਹਾ ਪ੍ਰਧਾਨ ਟਰਾਂਸਪੋਰਟ ਵਿੰਗ ਗੁਰਦਾਸਪੁਰ। ਮੇਰੇ ਵੱਲੋਂ, ਮੇਰੀ ਆਮ ਆਦਮੀ ਪਾਰਟੀ ਬਟਾਲਾ ਵੱਲੋਂ, ਮੇਰੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਤੇ ਸਰਦਾਰ ਸੀਐਮ ਭਗਵੰਤ ਮਾਨ ਜੀ ਵੱਲੋਂ ਸ਼੍ਰੀ ਰਾਮਚੰਦਰ ਮਹਾਰਾਜ ਦੇ ਜਨਮ ਦਿਨ ਤੇ ਸਾਰੇ ਦੇਸ਼ ਵਿਦੇਸ਼ ਵਿੱਚ ਰਹਿੰਦੇ ਭਾਰਤ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ
ਤੁਲੀ ਸਾਹਿਬ, ਇਹ ਨੰਗੇ ਪੈਰ ਵਾਲਾ ਜਿਹੜਾ ਸਿਲਸਿਲਾ ਹੈ, ਅੱਜ ਵੀ ਜਾਰੀ ਰਹੇਗਾ ਫਿਰ?
ਇਹ ਜੀ ਜਿੰਨੀ ਦੇਰ ਤੱਕ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਚੋਂ ਬਾਹਰ ਨਹੀਂ ਆਉਂਦੇ, ਓਨੀ ਦੇਰ ਤੱਕ ਇਹ ਨੰਗੇ ਪੈਰ ਹੀ ਰਹਿਣਗੇ।
ਤੁਲੀ ਸਾਹਿਬ, ਲੰਮੇ ਸਮੇਂ ਤੱਕ ਸੰਘਰਸ਼ ਕੀਤਾ, ਕੀ ਕਹਿਣਾ ਚਾਹੋਗੇ ਪਾਰਟੀ ਵਿੱਚ?
ਇਹ ਤਾਂ ਸਭ ਕੁਝ ਪ੍ਰਮਾਤਮਾ ਦੀ ਮਿਹਰ ਹੈ, ਲੰਮੇ ਸਮੇਂ ਦੀ ਕੋਈ।
ਤੁਲੀ ਸਾਹਿਬ, ਸਿੱਧਾ ਸਵਾਲ ਹੈ, ਤੁਸੀਂ ਉਮੀਦਵਾਰ ਵਜੋਂ ਪਾਰਟੀ ਨੂੰ ਅਪਲਾਈ ਵੀ ਕੀਤਾ ਸੀ, ਸੰਘਰਸ਼ ਵੀ ਕੀਤਾ, ਡੋਰ ਡੋਰ ਕੈਂਪੇਨ ਕੀਤੀ, ਹੁਣ ਉਮੀਦਵਾਰ ਕੋਈ ਹੋਰ ਆ ਗਿਆ, ਤੁਹਾਡਾ ਹੀ ਐਮਐਲਏ, ਕਿੱਥੇ ਖੜਦੇ ਹੋ ਤੁਸੀਂ?
ਇਹ ਵੇਖੋ, ਸਾਡੇ ਹਾਈ ਕਮਾਂਡ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੀ, ਉਹਨਾਂ ਦੇ ਹੁਕਮ ਸਿਰ ਮੱਥੇ ਤੇ ਨੇ। ਸਾਨੂੰ ਸਿਰਫ ਸਾਡੀ ਆਮ ਪਾਰਟੀ ਦਾ ਚੋਣ ਨਿਸ਼ਾਨ ਝਾੜੂ ਆ। ਝਾੜੂ ਦੀ ਥਾਂ ਤੇ ਭਾਵੇਂ ਆ ਸਰਦਾਰ ਜੀ ਆ ਜਾਣ, ਭਾਵੇਂ ਤੁਸੀਂ ਆ ਜਾਓ, ਭਾਵੇਂ ਆਹ ਆ ਜੇ, ਸਾਨੂੰ ਸਿਰਫ ਅੱਗੇ ਝਾੜੂ ਦਿਖਦਾ। ਅਸੀਂ ਝਾੜੂ ਤੇ ਮੋਹਰਾਂ ਲਾਉਣੀਆਂ ਨੇ।
ਲੋਕਾਂ ਵਿੱਚ ਵਿਚਰਿਆ ਜਾਏਗਾ ਹੁਣ ਝਾੜੂ?
ਬਿਲਕੁਲ, ਬਿਲਕੁਲ, ਬਿਲਕੁਲ ਜੀ। ਅੱਗੇ 10% ਸੀ ਜਾਂ 20% ਸੀ, ਹੁਣ 200%। ਅਸੀਂ ਆਪਣੀ ਆਮ ਆਦਮੀ ਪਾਰਟੀ ਨੂੰ 13 ਦੀਆਂ 13 ਸੀਟਾਂ ਲੈ ਕੇ ਝੋਲੀ 'ਚ ਪਾਉਣੀਆਂ। ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਝੋਲੀ ਵਿੱਚ ਪਾਵਾਂਗੇ ਤੇ ਮੈਂ ਘਰ ਘਰ ਜਾਵਾਂਗਾ।
ਤੁਸੀਂ ਨੰਗੇ ਪੈਰੀ ਰਹਿਣ ਦਾ ਇੱਕ ਪ੍ਰਣ ਕੀਤਾ ਹੋਇਆ ਸੀ, ਹੁਣ ਪੈਰੀ ਜੁੱਤੀ ਪੈ ਜਾਏਗੀ?
ਨਾ, ਜੁੱਤੀ ਕਿਉਂ ਪਏਗੀ? ਜੁੱਤੀ ਉਦੋਂ ਹੀ ਪਏਗੀ ਜਦੋਂ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜੇਲ੍ਹ ਤੋਂ ਬਾਹਰ ਆਉਣਗੇ, ਉਦੋਂ ਰਕੇਸ਼ ਕੁਮਾਰ ਤੁਲੀ ਤੁਲੀ ਨੂੰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿੰਨੀ ਦੇਰ ਤੱਕ ਬਟਾਲੇ ਚੱਪਲ ਪਾਉਣ ਨਾ ਆਉਣਗੇ, ਓਨੀ ਦੇਰ ਤੱਕ ਮੈਂ ਜੁੱਤੀ ਨਹੀਂ ਪਾਉਂਗਾ ਭਾਜੀ।
ਰਾਕੇਸ਼ ਕੁਮਾਰ। ਰਾਮਨਵਮੀ ਦਾ ਦਿਹਾੜਾ, ਅੱਜ ਤੁਹਾਡੇ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਮੇਰੇ ਵੱਲੋਂ ਪੂਰੇ ਵਰਲਡ ਨੂੰ ਜੈ ਸ਼੍ਰੀ ਰਾਮ ਤੇ ਰਾਮਨਵਮੀ ਦੇ ਇਸ ਪਾਵਨ ਪਵਿੱਤਰ ਦਿਵਸ ਦੀ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੋਏ। ਅੱਜ ਮੈਂ ਇੱਥੇ ਪਹੁੰਚੇ ਹੋਏ ਸਾਰੇ ਈ ਮੀਡੀਆ, ਪ੍ਰਿੰਟ ਮੀਡੀਆ ਸਭ ਦਾ ਧੰਨਵਾਦ ਕਰਦਾ ਵਾਂ, ਜਿਹੜੇ ਕਿ ਇਸ ਓਕੇਸ਼ਨ ਤੇ ਸਾਡੇ ਕੋਲ ਹਾਜ਼ਰ ਹੋਏ ਨੇ। ਔਰ ਅੱਜ ਸਾਡੇ ਵੱਲੋਂ ਰਕੇਸ਼ ਕੁਮਾਰ ਤੁਲੀ ਜੀ ਦੀ ਅਗਵਾਈ ਵਿੱਚ ਇੱਕ ਭਵਯ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋਵੋਗੇ, ਇੱਥੇ ਘੱਟੋ ਘੱਟ 400 ਤੋਂ 500 ਬੰਦਾ ਹੈ, ਜਿਹੜਾ ਕਿ ਸਾਡੇ ਕਾਫਲੇ ਨਾਲ ਪੁਰਾਣੀ ਦਾਣਾ ਮੰਡੀ ਪੁਲ ਦੇ ਥੱਲੇ ਉੱਥੇ ਆ ਕੇ ਰਮਾਇਣ ਜੀ ਦਾ ਮੱਥਾ ਟੇਕਣਗੇ। ਰਮਾਇਣ ਦੇ ਪਾਠ ਦਾ ਭੋਗ ਪਏਗਾ ਉੱਥੇ। ਉੱਥੇ ਮੱਥਾ ਟੇਕਦੇ ਹੋਏ ਸ਼ੋਭਾ ਯਾਤਰਾ ਦੇ ਨਾਲ ਨਾਲ ਨਹਿਰੂ ਗੇਟ ਤੱਕ ਗਾਂਧੀ ਚੌਕ ਹੁੰਦੇ ਹੋਏ ਸਾਡਾ ਜਿਹੜਾ ਪ੍ਰਸਥਾਨ ਕੀਤਾ ਜਾਏਗਾ। ਔਰ ਅੱਜ ਰਾਮਨਵਮੀ ਦਾ ਦਿਹਾੜਾ ਪ੍ਰਭੂ ਸ਼੍ਰੀ ਰਾਮ ਦੇ ਨਾਮ ਤੇ ਜੈ ਸ਼੍ਰੀ ਰਾਮ ਕਰਕੇ ਮਨਾਇਆ ਜਾਏਗਾ।
ਪਰ ਜੀ, ਅੱਜ ਤੁਹਾਡੇ ਹੀ ਨਵਾਜੇ ਗਏ ਜਿਹੜੇ ਤੁਹਾਡੇ ਨਾਲ ਰਕੇਸ਼ ਕੁਮਾਰ ਤੁਲੀ ਜੀ ਆ, ਨੰਗੇ ਪੈਰੀ ਚੱਲਣ ਦਾ ਪ੍ਰਣ ਕੀਤਾ ਸੀ, ਅੱਜ ਫਿਰ ਨੰਗੇ ਪੈਰੀ ਨੇ, ਕਿਉਂਕਿ ਕੱਲ੍ਹ ਦੇ ਇੱਕ ਐਮਪੀ ਸੀਟ ਵੀ ਐਲਾਨ ਹੋ ਗਈ ਆ, ਤੇ ਇਹ ਪ੍ਰਣ ਕਦੋਂ ਤੱਕ ਚੱਲਦਾ ਰਹਿਣਾ?
ਸਰ, ਇਹ ਜਿਹੜੇ ਨੰਗੇ ਪੈਰੀ ਹੋਏ ਨਾ, ਇਹ ਐਮਪੀ ਸੀਟ ਕਰਕੇ ਨਹੀਂ ਹੋਏ। ਇਹ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੂੰ ਸਮਰਪਣ ਹੈ, ਇਹ ਉਹਨਾਂ ਕਰਕੇ ਹੋਏ ਹੈ। ਸਾਡੇ ਭੈਣ ਜੀ ਸੁਨੀਤਾ ਕੇਜਰੀਵਾਲ ਜੀ ਨੇ ਕਿਹਾ ਸੀਗਾ ਕਿ ਆਪਣੇ ਮੰਦਰ, ਮਸੀਤੇ, ਗੁਰਦੁਆਰੇ ਜਾ ਕੇ ਪ੍ਰਾਰਥਨਾ ਕਰੋ ਕੇਜਰੀਵਾਲ ਸਾਹਿਬ ਦੀ। ਸਾਡੇ ਤੁਲੀ ਸਾਹਿਬ ਜੀ ਨੇ, ਰਕੇਸ਼ ਕੁਮਾਰ ਤੁਲੀ ਜੀ ਨੇ ਅਚਲ ਸਾਹਿਬ ਜਾ ਕੇ ਹੀ ਇਹ ਚੱਪਲ ਉਤਾਰਨ ਦਾ ਪ੍ਰਣ ਕੀਤਾ ਸੀਗਾ।
ਅੱਜ ਫਿਰ ਉਹ ਪ੍ਰਣ ਜਾਰੀ ਆ?
ਸਰ, ਪ੍ਰਣ ਜਾਰੀ ਹੈ। ਇਸ ਚੀਜ਼ ਦਾ ਕਿਸੇ ਅਹੁਦੇ ਨਾਲ, ਕਿਸੇ ਟਿਕਟ ਨਾਲ ਕੋਈ ਲੈਣ ਦੇਣ ਨਹੀਂ ਹੈਗਾ। ਇਹ ਪਾਰਟੀ ਸੁਪਰੀਮੋ ਵਾਸਤੇ ਹੈ।
ਐਮਪੀ ਦਾ ਇੱਕ ਚਿਹਰਾ ਨਵਾਜਿਆ ਗਿਆ, ਤੁਲੀ ਸਾਹਿਬ ਫਿਰ ਆਪਣੇ ਵੋਟਾਂ ਮੰਗਣ ਜਾਣਗੇ ਉਹਨਾਂ ਵਾਸਤੇ, ਕੀ ਕਰਨਗੇ?
ਬਿਲਕੁਲ ਸਰ, ਹਾਈ ਕਮਾਂਡ ਜੋ ਕਰਦੀ ਏ ਸਾਡੇ ਫੇਵਰ 'ਚ ਕਰਦੀ ਏ, ਸਾਡੇ ਲਈ ਸੋਚ ਕੇ ਕਰਦੀ ਏ। ਜੋ ਹਾਈ ਕਮਾਂਡ ਨੇ ਫੈਸਲਾ ਕੀਤਾ ਸਾਡੇ ਸਿਰ ਮੱਥੇ ਹੈ। ਔਰ ਆਪਾਂ ਹਾਈ ਕਮਾਂਡ ਦਿਸ਼ਾ ਨਿਰਦੇਸ਼ਾਂ ਤੇ ਜਿੱਥੇ ਸਾਨੂੰ ਆਦੇਸ਼ ਹੋਣਗੇ, ਜਿੱਥੇ ਸਾਡੀ ਡਿਊਟੀ ਲਾਉਣਗੇ, ਆਪਾਂ ਪੂਰੀ ਤਨਦੇਹੀ ਨਾਲ ਉੱਥੇ ਕੰਮ ਕਰਾਂਗੇ।
ਰਜੇਸ਼ ਤੁਲੀ ਜੀ, ਅੱਜ ਸ਼ੋਭਾ ਯਾਤਰਾ ਕੱਢੀ ਜਾ ਰਹੀ ਸ਼੍ਰੀ ਰਾਮ ਪ੍ਰਭੂ ਨੂੰ ਲੈ ਕੇ ਜੀ ਤੁਹਾਡੇ ਵੱਲੋਂ।
ਪਹਿਲਾਂ ਤੇ ਸਾਰੀ ਸੰਗਤ ਜਿਹੜੀ ਆਈ ਹੋਈ ਹੈ ਔਰ ਪ੍ਰੈਸ, ਇਹਨਾਂ ਨੂੰ ਸਾਰਿਆਂ ਨੂੰ ਰਾਮਨਵਮੀ ਦੀਆਂ ਲੱਖ ਲੱਖ ਮੁਬਾਰਕਾਂ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਔਰ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ ਔਰ ਸਾਡੇ ਮਾਨ ਸਾਹਿਬ ਸੀਐਮ ਸਾਹਿਬ ਵੱਲੋਂ ਸਾਰੇ ਨੂੰ ਲੱਖ ਲੱਖ ਮੁਬਾਰਕਾਂ, ਜਿਹੜੇ ਇੰਡੀਆ 'ਚ ਔਰ ਇੰਡੀਆ ਤੋਂ ਜਿਹੜੇ ਬਾਹਰ ਵੀ, ਉਹਨਾਂ ਨੂੰ ਲੱਖ ਲੱਖ ਮੁਬਾਰਕਾਂ ਜੀ।
ਅੱਜ ਸ਼ੋਭਾ ਯਾਤਰਾ ਵਿੱਚ ਤੁਹਾਡੇ ਪਾਰਟੀ ਦੇ ਜਿਹੜੇ ਆਪਣੇ ਰਕੇਸ਼ ਤੁਲੀ ਜੀ ਨੇ, ਤੁਹਾਡੇ ਨਾਲ ਨੰਗੇ ਪੈਰੀ ਜਾ ਰਹੇ ਨੇ, ਕਿੱਦਾਂ ਦਾ ਲੱਗ ਰਿਹਾ ਸੰਘਰਸ਼ ਇਹ ਵਾਲਾ?
ਦੇਖੋ ਜੀ, ਉਹਨਾਂ ਨੇ ਇੱਕ ਸਮਝ ਲਓ ਵੀ ਕਸਮ ਖਾਧੀ ਹੈ, ਕਸਮ ਵੀ ਉੱਥੇ ਖਾਧੀ ਜਾ ਕੇ ਵਿਸ਼ੇਸ਼ ਅਚਲ ਸਾਹਿਬ, ਜਿਹਨੂੰ ਅਸੀਂ ਬਹੁਤ ਹੀ ਇਤਿਹਾਸਿਕ ਮੰਨਦੇ ਹੈਗੇ ਆ, ਔਰ ਜਿਹੜੀ ਉਹ ਕਸਮ ਹੈ ਉਹ ਪੂਰੀ ਨਿਭਾ ਰਹੇ ਨੇ ਜੀ। ਅੱਜ ਵੀ ਨੰਗੇ ਪੈਰੀ ਹੈ ਔਰ ਦਿੱਲੀ ਤੱਕ ਵੀ ਨੰਗੇ ਪੈਰੀ ਗਏ ਸੀ। ਔਰ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸਦਾ ਹੈਗਾ, ਮੇਰੇ ਕਿਸੇ ਦੀ ਡੈਥ ਹੋਈ ਸੀ ਔਰ ਨੰਗੇ ਪੈਰੀ ਹੀ ਉਹ ਬੰਬੇ ਗਏ ਸੀ।
ਤੁਲੀ ਜੀ, ਤੁਸੀਂ ਵੀ ਆਮ ਆਦਮੀ ਪਾਰਟੀ ਦੇ ਸਿਪਾਹੀ ਹੈ, ਤੁਹਾਡਾ ਦਿਲ ਨਹੀਂ ਕੀਤਾ ਸੀ ਵੀ ਨੰਗੇ ਪੈਰੀ ਚੱਲੀਏ ਅੱਜ ਤੁਲੀ ਸਾਹਿਬ ਨੂੰ?
ਮੈਂ ਕਿਹਾ ਜੀ ਦੇਖੋ, ਉਹ ਚੱਲ ਰਹੇ ਨੇ, ਉਹ ਮੇਰੇ ਵੱਡੇ ਬ੍ਰਦਰ ਨੇ, ਸ਼ਾਇਦ ਤੁਹਾਨੂੰ ਪਤਾ ਨਹੀਂ ਹੈਗਾ।
ਜੀ ਜੀ।
ਉਹ ਮੇਰੇ ਵੱਡੇ ਬ੍ਰਦਰ ਨੇ।
ਜੀ।
ਵੱਡੇ ਬ੍ਰਦਰ ਨੇ ਪਹਿਲਾਂ ਕਸਮ ਖਾਧੀ ਸੀ ਵੀ ਮੈਂ ਇਹ ਜਿਹੜਾ ਫੈਸਲਾ ਲੈ ਰਿਹਾ। ਔਰ ਅਸੀਂ ਸਾਰੀ ਸਮੁੱਚੀ ਟੀਮ ਜਿਹੜੀ ਸੀ ਸਾਡੀ, ਜਿੱਦਾਂ ਐਡਵੋਕੇਟ ਭਰਤ ਸਾਹਿਬ ਹੋ ਗਏ, ਅਜੇ ਕੁਮਾਰ ਜੀ ਹੋ ਗਏ, ਬਾਕੀ ਜਿਹੜੀ ਟੀਮ ਹੈਗੀ, ਸਾਰਿਆਂ ਨੇ ਇੱਕ ਮਨ 'ਚ ਧਾਰਿਆ ਸੀ ਵੀ ਅਸੀਂ ਕੁਛ ਨਾ ਕੁਛ ਕਰਨਾ। ਮੇਰਾ ਖਿਆਲ 'ਚ ਵੀ ਇੰਡੀਆ ਦੇ ਵਿੱਚ ਜਿੰਨੇ ਵੀ ਆਪਣੇ ਐਮਐਲਏ ਸਾਹਿਬ ਨੇ, ਜਿੰਨੇ ਵੀ ਆਪਣੇ ਮੰਤਰੀ ਸਾਹਿਬ ਨੇ ਆਪਣੀ ਆਮ ਪਾਰਟੀ ਦੇ, ਉਹਨਾਂ ਵੱਲੋਂ ਵੀ ਇਹ ਨਹੀਂ ਕਸਮ ਲਈ ਗਈ ਜਿਹੜੀ ਇਹ ਕਸਮ ਇਹਨਾਂ ਨੇ ਲਈ ਹੈਗੀ ਨੇ।
ਤੁਸੀਂ ਧਰਮ ਨੂੰ ਨਿਭਾ ਰਹੇ ਹੋ, ਜਿਸ ਤਰ੍ਹਾਂ ਘਰ 'ਚ ਵੱਡਾ ਭਰਾ ਕਰਦਾ, ਛੋਟੇ ਸਾਰੇ ਮਗਰ ਤੁਰਦੇ, ਧਰਮ ਨੂੰ ਨਿਭਾ ਰਹੇ ਹੋ।
ਧਰਮ ਨੂੰ ਨਿਭਾ ਰਹੇ ਹਾਂ ਜੀ।
ਤੇ ਫਿਰ ਧਰਮ ਕਦੋਂ ਤੱਕ ਨਿਭੇਗਾ ਜੀ ਇਹ?
ਇਹ ਜਦ ਤੱਕ ਸਾਡੇ ਅਰਵਿੰਦ ਕੇਜਰੀਵਾਲ ਸਾਹਿਬ ਬਾਹਰ ਨਹੀਂ ਆਉਂਦੇ ਜੀ।
ਤੇ ਅੱਜ ਪ੍ਰਭੂ ਰਾਮਚੰਦਰ ਦਾ ਜਨਮ ਦਿਹਾੜਾ,
ਅਸੀਂ ਉਹਨਾਂ ਗੜੀ ਅਰਦਾਸ ਕੀਤੀ ਹੈ ਜੀ, ਪ੍ਰਭੂ ਗੜੀ ਅਰਦਾਸ ਕੀਤੀ ਆ ਵੀ ਸਾਡੇ ਸੁਪਰੀਮੋ ਸਾਹਿਬ ਜਲਦ ਤੋਂ ਜਲਦ ਬਾਹਰ ਆਉਣ ਔਰ ਅਸੀਂ ਵੀ ਇੱਕ ਨਿਆਂ ਇਤਿਹਾਸ ਲੈ ਕੇ ਇੱਕ ਚੱਲੀਏ ਜੀ।
ਤੁਲੀ ਸਾਹਿਬ ਨੇ ਵੀ ਪ੍ਰਣ ਲਿਆ ਕਿ ਬਟਾਲਾ 'ਚ ਆ ਕੇ ਅਰਵਿੰਦ ਕੇਜਰੀਵਾਲ ਹੀ ਚੱਪਲ ਪਾਣਗੇ ਤੇ ਪਾਣਗੇ, ਵਾਕਈ ਸਹੀ ਗੱਲ ਹੈ?
ਮੈਂ ਕਿਹਾ ਜੀ ਹੋਏਗਾ। ਔਰ ਕੇਜਰੀਵਾਲ ਸਾਹਿਬ ਨੂੰ ਤੱਕ ਪਤਾ ਹੈਗਾ ਜੀ, ਮਾਨ ਸਾਹਿਬ ਤੱਕ ਪਤਾ ਹੈਗਾ ਵੀ ਬਟਾਲਾ ਸ਼ਹਿਰ ਦੇ ਵਿੱਚ ਕੋਈ ਨੰਗੇ ਪੈਰੀ ਚੱਲ ਰਿਹਾ ਤੇ ਔਰ ਰਾਕੇਸ਼ ਕੁਮਾਰ ਤੁਲੀ ਚੱਲ ਰਿਹਾ ਜੀ।
ਅੱਜ ਕਹਿਣਾ ਚਾਹੁੰਦੇ ਹੋ, ਅੱਜ ਸ਼੍ਰੀ ਰਾਮ ਪ੍ਰਭੂ ਜੀ ਦਾ ਜਨਮ ਦਿਹਾੜਾ ਵਾ ਤੇ ਅੱਜ ਸ਼ੋਭਾ ਯਾਤਰਾ 'ਚ ਤੁਸੀਂ ਸ਼ਾਮਲ ਹੋ ਰਹੇ ਹੋ, ਕੀ ਕਹਿਣਾ?
ਬਿਲਕੁਲ, ਮੈਂ Ajay Kumar, social media block incharge. ਮੈਂ ਇਹੀ ਕਹਿਣਾ ਚਾਹੁੰਦਾ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਕਿ ਸਾਰਿਆਂ ਦੀ ਖੁਸ਼ੀਆਂ ਭਰਿਆ ਹੋਏ ਰਾਮ ਤੇ ਸਭ ਨੂੰ ਵਧੀਆ ਖੁਸ਼ੀਆਂ, ਲੱਖ ਲੱਖ ਵਧਾਈਆਂ ਹੋਣ ਸਭ ਨੂੰ ਜੀ।
ਸੰਘਰਸ਼ ਉਹੀ ਗੱਲ, ਤੁਲੀ ਸਾਹਿਬ ਦਾ ਸੰਘਰਸ਼ ਹੈ ਨੰਗੇ ਪੈਰ ਚੱਲਣ ਵਾਲਾ, ਅੱਜ ਵੀ ਨੰਗੇ ਪੈਰ ਨੇ।
ਜੀ। ਜੀ ਜੀ
ਸੰਘਰਸ਼ ਉਹਨਾਂ ਨਾਲ ਜਾਰੀ, ਜਿੰਨੀ ਦੇਰ ਸੁਪਰੀਮੋ ਅਰਵਿੰਦ ਕੇਜਰੀਵਾਲ ਬਾਹਰ ਨਹੀਂ ਆਉਂਦੇ ਤੇ ਨੰਗੇ ਪੈਰ ਹੀ ਰਹਿਣਗੇ। ਆਪ ਹੀ ਪੂਰਾ ਸਾਥ ਦੇ ਰਹੇ ਹੋ ਨਾਲ।
ਜੀ ਸਰ, ਆਪਾਂ ਬਿਲਕੁਲ ਤੁਲੀ ਸਾਹਿਬ ਦੇ ਨਾਲ ਆ ਜੀ, ਦਿਨ ਰਾਤ ਆਪਾਂ ਨਾਲ ਆ ਜੀ ਉਹਨਾਂ ਦੇ, ਬਿਲਕੁਲ ਆਪਾਂ ਨਾਲ ਚੱਲਦਾ ਵਾ ਜੀ।
ਚਿਹਰਾ ਨਵਾਜਿਆ ਗਿਆ ਆਮ ਆਦਮੀ ਪਾਰਟੀ ਵੱਲੋਂ ਐਮਪੀ ਦਾ, ਫਿਰ ਵੋਟਾਂ ਮੰਗਣ ਜਾਓਗੇ ਝਾੜੂ ਵਾਸਤੇ ਜੀ? ਹੁਣ
ਜੀ ਆਪਾਂ ਪਾਰਟੀ ਵਾਸਤੇ ਜ਼ਰੂਰ ਵੋਟਾਂ ਮੰਗਾਂਗੇ ਜੀ, ਅਸੀਂ ਪਾਰਟੀ ਦੇ ਹੀ ਸਿਪਾਹੀ ਹਾਂ ਜੀ, ਆਮ ਆਦਮੀ ਪਾਰਟੀ ਦੇ।
ਬਟਾਲਾ ਸ਼ਹਿਰ ਸੀਟਾਂ ਫਿਰ ਜਿੱਤ ਹਾਸਲ ਹੋਏਗੀ ਆਪਣੀ?
ਬਿਲਕੁਲ ਜੀ, ਬਿਲਕੁਲ ਆਪਾਂ ਜਿਤਾ ਕੇ ਭੇਜਾਂਗੇ ਜੀ, ਬਿਲਕੁਲ ਜੀ।
STAR DAILY PUNJAB NEWS CHANNEL ਦਾ ਤੁਹਾਡਾ ਸਵਾਗਤ ਕਰਦੇ ਹਾਂ ਜੀ। ਬਟਾਲਾ ਸ਼ਹਿਰ 'ਚ ਰਾਮਨਵਮੀ ਦਾ ਤਿਉਹਾਰ ਬੜੀ ਖੁਸ਼ੀ ਨਾਲ ਮਨਾਇਆ ਜਾ ਰਿਹਾ। ਮੇਰੇ ਨਾਲ ਮੌਜੂਦ ਹੈ ਰਕੇਸ਼ ਕੁਮਾਰ ਤੁਲੀ ਜੀ, ਗੱਲਬਾਤ ਕਰਦੇ ਹਾਂ। ਰਕੇਸ਼ ਕੁਮਾਰ ਤੁਲੀ ਜੀ, ਰਾਮਨਵਮੀ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਮੈਂ ਰਕੇਸ਼ ਕੁਮਾਰ ਤੁਲੀ, ਆਮ ਆਦਮੀ ਬਟਾਲੇ ਸਮੁੱਚੀ ਟੀਮ ਵੱਲੋਂ, ਮੇਰੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ ਸ਼੍ਰੀ ਰਾਮਚੰਦਰ ਜੀ ਮਹਾਰਾਜ ਦੇ ਜਨਮ ਦਿਨ ਤੇ ਦੇਸ਼ ਵਿਦੇਸ਼ ਵਿੱਚ ਰਹਿੰਦੀ ਸਾਰੀ ਸਾਧ ਸੰਗਤ ਨੂੰ, ਮੇਰੇ ਭੈਣ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਮੈਂ ਕਹਿੰਦਾ ਵਾਂ ਜੀ।
ਤੁਲੀ ਸਾਹਿਬ, ਇੱਕ ਵਾਰੀ ਦੱਸ ਦਿਓ, ਨੰਗੇ ਪੈਰ ਦਾ ਉਪਰਾਲਾ ਵੀ ਦੱਸ ਦਿਓ, ਅੱਜ ਨੰਗੇ ਪੈਰੀ ਜਾ ਰਹੇ ਹੋ।
ਨੰਗੇ ਪੈਰੀ ਮੇਰੇ ਨੇਤਾ ਜੀ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਜਿੰਨੀ ਦੇਰ ਤੱਕ ਜੇਲ੍ਹ ਚੋਂ ਬਾਹਰ ਨਹੀਂ ਆਉਂਦੇ, ਓਨੀ ਦੇਰ ਤੱਕ ਮੈਂ ਜੁੱਤੀ ਨਹੀਂ ਪਾਵਾਂਗਾ।
ਜੈ ਸ਼੍ਰੀ ਰਾਮ। ਇਹ ਸੀ ਭਰਤ ਅਗਰਵਾਲ ਜੀ ਨਾਲ ਗੱਲਬਾਤ ਕਰਦੇ। ਭਰਤ ਜੀ, ਅੱਜ ਰਾਮਨਵਮੀ ਤੇ ਪਹੁੰਚੇ, ਕੀ ਕਹਿਣਾ ਚਾਹੁੰਦੇ?
ਅੱਜ ਮੈਂ ਦੇਖਣਾ ਚਾਹ ਰਿਹਾ ਹਾਂ ਕਿ ਪੂਰੇ ਬਟਾਲੇ 'ਚ ਬਹੁਤ ਉਤਸ਼ਾਹ ਹੈ ਰਾਮਨਵਮੀ ਦਾ।
ਅੱਜ ਸਾਰੇ ਧਰਮ ਦੇ ਲੋਕ, ਹਿੰਦੂ, ਸਿੱਖ, ਮੁਸਲਿਮ ਭਾਈਚਾਰਾ, ਸਾਰੇ ਧਰਮ ਅੱਜ ਇੱਕਮਿਕ ਹੋ ਕੇ ਰਾਮਨਵਮੀ ਦਾ ਪਰਵ ਮਨਾ ਰਹੇ ਬੜੀ ਖੁਸ਼ੀ ਨਾਲ। ਮੇਰੇ ਵੱਲੋਂ ਪੂਰੇ ਬਟਾਲੇ ਨੂੰ, ਪੂਰੇ ਪੰਜਾਬ ਨੂੰ, ਪੂਰੇ ਇੰਡੀਆ ਨੂੰ, ਪੂਰੇ ਵਰਲਡ ਨੂੰ ਰਾਮਨਵਮੀ ਦੇ ਪਾਵਨ ਅਵਸਰ ਦੀਆਂ ਬਹੁਤ ਬਹੁਤ ਵਧਾਈਆਂ।
ਇਹ ਸੀ ਜੀ ਭਰਤ ਅਗਰਵਾਲ, ਆਮ ਆਦਮੀ ਪਾਰਟੀ ਦੇ ਸਦੱਸਿਆ। ਤੁਸੀਂ ਵੇਖਿਆ ਕਿੱਦਾਂ ਰਾਮਨਵਮੀ ਦਾ ਤਿਉਹਾਰ ਜਿਹੜਾ ਖੁਸ਼ੀ ਨਾਲ ਮਨਾ ਰਹੇ ਨੇ ਬਟਾਲਾ ਸ਼ਹਿਰ 'ਚ। ਅਗਲੀ ਅਪਡੇਟ ਦੇ ਨਾਲ ਜਲਦੀ ਮਿਲਾਂਗੇ। STAR DAILY PUNJAB NEWS ਤੋਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਨਿਰਮਲ ਸਿੰਘ ਦੀ ਖਾਸ ਰਿਪੋਰਟ। ਧੰਨਵਾਦ।